ਬਟਾਲਾ ਦੇ ਬੋਲੀ ਇੰਦਰਜੀਤ ਦੇ ਰਹਿਣ ਵਾਲੇ 30 ਸਾਲਾਂ ਨੌਜਵਾਨ ਪ੍ਰਭਜੀਤ ਸਿੰਘ ਦੀ ਕੈਨੇਡਾ ਵਿੱਚ ਕੰਮ ਦੌਰਾਨ ਹਾਰਟ ਅਟੈਕ ਹੋ ਜਾਣ ਦਾ ਦੁਖਦਾਈ ਸਮਾਚਾਰ ਸਾਹਮਣੇ ਆਇਆ। ਪ੍ਰਭਜੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਪਰਿਵਾਰ ਦਾ ਪਿੱਛੇ ਰੋ ਰੋ ਬੁਰਾ ਹਾਲ। ਪਿਤਾ ਨੇ ਕਰਜ਼ ਚੱਕ ਕੇ 2.5 ਸਾਲ ਪਹਿਲਾਂ ਪ੍ਰਭਜੀਤ ਦੀ ਪਤਨੀ ਨੂੰ ਕੈਨੇਡਾ ਭੇਜਿਆ ਸੀ ਤੇ ਫਿਰ 1.5 ਸਾਲ ਪਹਿਲਾਂ ਪ੍ਰਭਜੀਤ ਨੂੰ ਕੈਨੇਡਾ ਭੇਜਿਆ। ਕੈਨੇਡਾ ਵਿੱਚ ਹੀ 2 ਮਹੀਨੇ ਪਹਿਲਾਂ ਪ੍ਰਭਜੀਤ ਦੇ ਘਰ ਬੇਟਾ ਹੋਇਆ ਸੀ। ਅਜੇ ਪ੍ਰਭਜੀਤ ਦੇ ਬੇਟੇ ਦੇ ਚਾਅ ਅਤੇ ਖੁਸ਼ੀਆਂ ਵਿੱਚ ਹੀ ਸੀ, ਪਰਿਵਾਰ ਦਾ ਅਣਹੋਣੀ ਵਾਪਰ ਗਈ ਅਤੇ ਮੌਤ ਨੇ ਪ੍ਰਭਜੀਤ ਨੂੰ ਆਪਣੀ ਆਗੋਸ਼ ਵਿੱਚ ਲੈ ਲਿਆ। ਪਿੱਛੇ ਹੁਣ ਪਰਿਵਾਰ ਪ੍ਰਭਜੀਤ ਦੀ ਮ੍ਰਿਤਕ ਦੇਹ ਭਾਰਤ ਪਰਿਵਾਰ ਕੋਲ ਲੈ ਕੇ ਆਉਣ ਦੀ ਗੁਹਾਰ ਲਗਾ ਰਹੇ ਹਨ। ਪ੍ਰਭਜੀਤ ਦੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਹਨ। ਦੇਖੋ ਲਾਈਵ ਤਸਵੀਰਾਂ News Punjab ਤੇ।
ਦੇ ਅੱਗੇ ਖੜੀ ਹੋ ਜੇ ਪੁੱਤ, ਤੇ ਆਪਣੇ ਘਰ ਤੋਂ ਵਸਦਾ ਰਹਿੰਦਾ। ਮੇਰੇ ਬੱਚਿਆ, ਆਪਣੇ ਘਰ ਤੋਂ ਵਸਦਾ ਰਹਿੰਦਾ। ਹਾਏ ਰੱਬ, ਹਾਏ ਰੱਬ, ਸਾਡੀ ਮਾਂ ਮੈਂ ਚੱਲਿਆ ਈ, ਹੈ ਮੈਨੂੰ ਮਿਲ ਲੈ, ਮੈਂ ਤੇਰੇ ਅੱਗੇ ਹੋ ਕੇ ਖਲੋਣਾ।
ਹਾਏ, ਰੱਬ ਤੇ ਕਹਿੰਦਾ ਮੈਂ ਕੰਮ ਤੇ ਜਾਣ ਡਿਆ, ਤੈਨੂੰ ਥੋੜੀ ਥੋੜੀ ਗੱਲ ਕਰਦਾ, ਕਹਿੰਦਾ ਆਣ ਕੇ ਮਾਂ ਕਰੂੰਗਾ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨੇ ਮੁੰਡੇ ਸਾਂਝੀ ਰਹਿ ਜਾਣਾ। ਮੈਂ ਤੇ ਕਹਿੰਦੀ ਪ੍ਰਭ, ਇੱਕ ਵਾਰੀ ਆਵਾਜ਼ ਦੇ ਦੇ ਮੈਨੂੰ। ਮੈਨੂੰ ਕਹਿੰਦੇ ਮੇਰਾ ਸਾਹ ਚੱਲ ਪਿਆ। ਕਹਿੰਦੇ ਉਹਨੇ 2:30 ਵਜੇ ਸਾਹ ਰੁਕਣ ਡਿਆ। ਫਿਰ ਨੇ ਕੀਤਾ ਹੀ ਕਹਿੰਦੀ ਅਰਦਾਸ ਕਰੋ, ਪ੍ਰਭ ਦਾ ਸਾਹ ਰੁਕਣ ਡਿਆ। ਉਹ ਕਿੰਨੂੰ ਡੀਕੂੰ ਬੂਹੇ ਵੱਲ ਪੁੱਤ। ਉਹ ਪੁੱਤ ਤੈਨੂੰ ਕੀ।
ਮੇਰੇ ਬ੍ਰਦਰ ਇਨ ਲਾ ਸੀ ਤੇ ਪ੍ਰਭਜੀਤ ਨਾਂ ਸੀ ਉਹਨਾਂ ਦਾ। ਤੇ ਮੈਂ ਆਰਮੀ 'ਚ ਆ, ਮੈਂ ਪਠਾਨਕੋਟ ਡਿਊਟੀ ਹੈ ਮੇਰੀ, ਤੇ ਮੈਨੂੰ ਸਵੇਰੇ ਇਹਨਾਂ ਫੋਨ ਕੀਤਾ 4:30 ਵਜੇ ਤੇ ਏਦਾਂ ਪ੍ਰਭਜੀਤ ਦੀ ਡੈਥ ਹੋ ਗਈ ਹੈ। ਤੇ ਮੈਂ ਘੰਟੇ ਡੇਢ ਘੰਟੇ 'ਚ ਆ ਗਿਆ। ਬਾਅਦ 'ਚ ਫਿਰ ਬਾਅਦ ਵਿੱਚ ਗੱਲਬਾਤ ਕੀਤੀ ਜਿਹੜੇ ਮੁੰਡੇ ਸੀ ਨਾਲ ਉਹਨਾਂ ਦੇ, ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਤੇ ਹੀ ਕੰਮ ਕਰ ਰਿਹਾ ਸੀ ਤੇ ਉੱਥੇ ਹਾਰਟ ਅਟੈਕ ਹੋਇਆ। ਉਸ ਤੋਂ ਬਾਅਦ 'ਚ ਉਹਨਾਂ ਨੇ ਐਂਬੂਲੈਂਸ ਬੁਲਾਈ ਆ, ਫਸਟ ਏਡ ਦਿੱਤਾ ਵਾ ਉੱਥੇ। ਫਸਟ ਏਡ ਤੋਂ ਬਾਅਦ 'ਚ ਉਹਨਾਂ ਨੇ ਬਸ ਕਹਿ ਦਿੱਤਾ ਵਾ ਕਿ ਨਹੀਂ, ਮਤਲਬ ਕਿ ਡੈਥ ਹੋ ਗਈ ਉਹਨਾਂ ਦੀ।
ਕਿਹੜੇ ਦੇਸ਼ ਗਏ ਸੀ?
ਇਹ ਕੈਨੇਡਾ ਹੀ ਸਰੀ, ਪਹਿਲਾਂ ਤਾਂ ਆਪਣਾ ਬਰੈਂਪਟਨ ਹੀ, ਬਰੈਂਪਟਨ ਤੋਂ ਬਾਅਦ 'ਚ ਜਦੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ, ਉਸ ਤੋਂ ਬਾਅਦ 'ਚ ਫਿਰ ਇਹ ਸਰੀ ਗਏ ਤੇ ਸਰੀ ਇਹਨਾਂ ਦਾ ਬੱਚਾ ਹੋਇਆ, ਅਜੇ 2 ਕੁ ਮਹੀਨੇ ਦਾ ਵਾ। ਤੇ ਉੱਥੋਂ ਫਿਰ ਇਹ ਗਏ ਆ ਥੋੜਾ 2-3 ਘੰਟੇ ਦਾ ਰਸਤਾ ਵਾ ਉੱਥੋਂ, ਉੱਥੇ ਕੰਮ ਤੇ ਗਏ।
ਕਿੰਨਾ ਚਿਰ ਹੋ ਗਿਆ ਸੀ ਬਾਹਰ ਗਏ ਨੂੰ?
ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ, ਇਹ ਸਾਲ ਕੀ ਹੋਇਆ, ਤੇ ਵਾਈਫ ਨੂੰ ਤੇ ਚਲੋ 2 ਸਾਲ ਹੋ ਗਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਉਹਨਾਂ ਦੀ ਡੈਡ ਬੋਡੀ ਜਲਦੀ ਤੋਂ ਜਲਦੀ ਆਵੇ ਇੱਥੇ, ਤਾਂ ਜੋ ਘਰ ਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ, ਉਹਨਾਂ ਦੇ ਲਾਸਟ ਦਰਸ਼ਨ ਕਰ ਸਕਣ।
ਦੇਖਿਆ ਕਿ ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਸੀਗੇ ਤੇ ਉਹਦੇ ਕਰਕੇ ਘਰ ਦੇ ਹਾਲਾਤ ਸੁਧਾਰਨ ਵਾਸਤੇ ਬਾਹਰ ਗਿਆ ਸੀ।
ਹਾਂਜੀ, ਦੇਖੋ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਬਾਹਰ ਜਾਂਦਾ ਵਾ, ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ। 25-30 ਲੱਖ ਰੁਪਇਆ ਲਾਇਆ ਸੀ ਉਹਨਾਂ ਨੇ। ਫੜ ਤੜ ਕੇ ਘਰ 'ਚ ਚਲੋ ਇੰਨੇ ਪੈਸੇ ਨਹੀਂ ਹੁੰਦੇ ਤੇ ਇੱਧਰੋਂ ਤੋਂ ਫੜ ਤੜ ਕੇ ਚਲੋ ਉਹਨਾਂ ਨੇ ਭੇਜਿਆ ਸੀ ਤੇ ਆਪਣੇ ਵੱਲੋਂ ਤਾਂ ਵਧੀਆ ਕੀਤਾ ਸੀ ਉਹਨਾਂ ਨੂੰ, ਕੀ ਪਤਾ ਸੀ ਬਾਹਰ ਜਾ ਕੇ ਇੱਦਾਂ ਹੋ ਜਾਣਾ ਵਾ। ਤੇ
ਭਤੀਜਾ ਹੀ ਲੱਗਦਾ ਹੈ।
ਕਿੱਥੇ ਗਿਆ ਸੀ?
ਇਹ ਕੈਨੇਡਾ ਗਿਆ ਸੀ ਸਰੀ।
ਹਾਂਜੀ, ਕਿਸ ਤਰ੍ਹਾਂ ਡੈਥ ਹੋਈ ਇਹਨਾਂ ਦੀ?
ਇਹ ਹਾਰਟ ਅਟੈਕ, ਕੰਮ ਕਰਦਿਆਂ ਕਿਤੇ ਦਰਦ ਹੋਈ ਹੈ, ਉਸ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ, ਉਹ ਹਸਪੀਟਲ ਖੜਿਆ, ਅੱਧੇ ਘੰਟੇ ਬਾਅਦ ਡੈਥ ਹੋ ਗਈ ਇਹਦੀ।
ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ?
ਇੱਕ ਸਾਲ ਹੋ ਗਿਆ।
ਇਹਦੇ ਵਿੱਚ ਕੱਲਾ ਕੱਲਾ ਪੁੱਤ ਸੀ ਘਰ ਦਾ?
ਹਾਂਜੀ, ਇਕੱਲਾ ਹੀ ਇਕੱਲਾ ਸੀ। ਇੱਕ ਸਿਸਟਰ ਸੀ ਇਹਦੀ, ਸਿਸਟਰ ਦੀ ਮੈਰਿਜ ਹੋਈ ਹੈ। ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਨਾ ਜੀ, ਮਤਲਬ ਉਹਨਾਂ ਦੀ ਡੈੱਡ ਬਾਡੀ ਜਿਹੜੀ ਉਹ ਲਿਆਉਣ 'ਚ ਮਦਦ ਕੀਤੀ ਜਾਵੇ।